ਮੈਂ ਤੁਹਾਡਾ ਆਪਣਾ ਜੀ ਮੰਗੀ ਸਿੱਧੂ ਜੀ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਸੋ ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਜੀ ਮੰਗੀ ਸਿੱਧੂ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਡੇਲੀ ਨਿਊਜ਼ ਪੰਜਾਬ ਤੇ news no1 punjab, ਇਹ ਪੱਤਰਕਾਰ ਜੋ ਕਿ ਨਿਊਜ਼ ਵਾਲਿਆਂ ਦੇ ਬਹੁਤ ਦਿਲੋਂ ਧੰਨਵਾਦ ਕਰਦੇ ਜੀ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਉੱਥੇ ਪਹੁੰਚੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਜੀ। ਸੋ ਸਾਉਣ ਦੇ ਮਹੀਨੇ ਵਿੱਚ ਜੀ ਭੋਲੇ ਸ਼ੰਕਰ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣ ਜਾ ਰਹੇ ਹਾਂ, ਜਿਸ ਦਾ ਟਾਈਟਲ ਆ ਜੀ ਭੋਲੇ ਜੀ ਕੀ ਬੂਟੀ। ਤੇ ਉਹ ਲਿਖਿਆ ਗਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜੋਗੇਸ਼ ਸ਼ਰਮਾ ਜੀ ਨੇ, ਤੇ ਇਸ ਦਾ ਮਿਊਜ਼ਿਕ ਕੀਤਾ ਸਾਡੇ ਸੁਨੀਲ ਵਰਮਾ ਜੀ ਨੇ, ਤੇ ਜਿਹੜਾ ਵੀਡੀਓ ਕੀਤਾ ਗਾ ਉਹ ਸਾਡੇ ਵਾਈਟ ਪ੍ਰੋਡਕਸ਼ਨ ਤੋਂ ਸੈਂਪੀ ਐਂਡ ਸੀਨ ਜੀ, ਤੇ ਗਾਉਣ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਆਪਣੇ ਦਾਸ ਨੇ ਜੀ, ਤੇ ਇਹ 'ਚ ਮੇਰਾ ਸਹਿਯੋਗ ਦਿੱਤਾ ਗਾ ਜੀ ਜੋਗੇਸ਼ ਸ਼ਰਮਾ ਜੀ ਨੇ। ਸੋ ਗੁਜ਼ਾਰਿਸ਼ ਹੈ ਜੀ ਤੁਹਾਡੇ ਸਾਰਿਆਂ ਅੱਗੇ ਵੀ ਇਸ ਭੋਲੇ ਜੀ ਦੀ ਬੂਟੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਸਾਰਾ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਜੀ।
ਤੇ ਆਪਾਂ ਇਹਦਾ ਭਾਜੀ ਇੱਕ ਜਿਹੜਾ ਇਹਦਾ ਸਥਾਈ ਸੁਣਾਇਆ ਜਾਵੇ ਜੀ, ਕੀ ਆ ਜਿਹੜਾ ਇਹ ਆਪਣਾ ਸਿੰਗਲ ਟਰੈਕ ਆ ਰਿਹਾ ਜੀ ਭੋਲੇ ਜੀ ਦੀ ਬੂਟੀ ਦਾ?
ਹਾਂਜੀ, ਆਜੋ ਸ਼ਰਮਾ ਜੀ। ਹਾਂਜੀ।
ਪਹਿਲਾਂ ਤਾਂ ਧੰਨਵਾਦ ਮੈਂ ਪੱਤਰਕਾਰ ਵੀਰਾਂ ਦਾ, ਜਿਹੜੇ ਆਪਣਾ ਟਾਈਮ ਕੱਢ ਕੇ ਕੀਮਤੀ ਸਮਾਂ ਸਾਡੇ ਕੋਲ ਆਏ ਨੇ। ਤੇ ਬੜੇ ਹੀ ਵਧੀਆ ਭਜਨ ਉਸਤਾਦ ਜੀ ਦੀ ਕਿਰਪਾ ਨਾਲ ਲਿਖਿਆ ਗਿਆ। ਉਸਤਾਦ ਜੀ ਸਾਡੇ ਉਸਤਾਦ ਜੀ ਕਿਰਪਾ ਨਾਲ ਭਜਨ ਲਿਖਿਆ ਗਿਆ ਜੀ। ਤੇ ਜਿੰਨੇ ਵੀ ਸਰਗਮਾਂ ਤੁਸੀਂ ਦੇਖ ਰਹੇ ਹੋ ਵਿੱਚ ਪਾਈਆਂ ਮੈਂ, ਤੇ ਕੁਝ ਵੀ ਧਿਮਤਾਨਾ ਵਗੈਰਾ ਕੁਝ ਜੋ ਕੁਝ ਵੀ ਪਾਇਆ ਵਿੱਚ, ਉਹ ਉਸਤਾਦ ਦੀ ਕਿਰਪਾ ਨਾਲ ਪਾਇਆ ਜੀ ਮੈਂ। ਤੇ ਇਹਨਾਂ ਨੂੰ ਦੇਖ ਦੇਖ ਕੇ ਕਾਫੀ ਮਾੜਾ ਮੋਟਾ ਸਿੱਖਦਾ ਨੇ ਜੀ। ਤੇ ਜਿਹੜੇ ਇਹਦੇ ਲਫ਼ਜ਼ ਨੇ ਜੀ, ਜਿੱਦਾਂ ਇਹਦੇ ਵਿੱਚ ਸਰਗਮਾਂ ਜਿਹੜੀ ਮੈਂ ਲਾਈਆਂ, ਮਾ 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 ਪਾ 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 ਧਾ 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 ਪਾ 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 ਮਾ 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 ਪਾ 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 ਧਾ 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 ਪਾ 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 ਰੇ ਸਾ ਗ ਰੇ ਰੇ ਸਾ ਧਾ ਧਾ ਪਾ ਮਾ ਪਾ। ਧਿਮ ਤਨ ਧਿਮ ਤਨ ਧਿਮ ਤਨ ਧਿਮ ਤਨ ਧਿਮ ਤਨ ਧਿਮ ਤਨ ਧਿਮ ਤਾ ਰ ਤਿਨ ਤਨ ਤਿਨ ਤਨ ਤਿਨ ਤਨ ਤਿਨ ਤਨ ਤਿਨ ਤਨ ਤਿਨ ਤਨ ਤਿਨ ਤਾ। ਓ ਭੋਲਾ ਜੀ ਕੀ ਬੂਟੀ ਮੈਂ ਤੋ ਖੂਬ ਲਗਾਊਂ ਡਿਊਟੀ,
ਓ ਭੋਲਾ ਜੀ ਕੀ ਬੂਟੀ ਮੈਂ ਤੋ ਖੂਬ ਲਗਾਵਾਂ ਡਿਊਟੀ, ਮੈਂ ਤੋ ਹੋ ਗਿਆ ਮਾਲਾ ਮਾਲ ਭੋਲੇ ਤੇਰੇ ਸਾਵਨ ਮੇਂ, ਭੋਲੇ ਤੇਰੇ ਸਾਵਨ ਮੇਂ।
ਓ ਭੋਲਾ ਜੀ ਕੀ ਬੂਟੀ ਮੈਂ ਤੋ ਖੂਬ ਲਗਾਵਾਂ ਡਿਊਟੀ, ਰੇ ਭੋਲਾ ਜੀ ਕੀ ਬੂਟੀ ਮੈਂ ਤੋ ਖੂਬ ਲਗਾਵਾਂ ਡਿਊਟੀ। ਬੜਾ ਹੀ ਸੋਹਣਾ ਟਾਈਟਲ ਭੋਲਾ ਜੀ ਕੀ ਬੂਟੀ ਜਿਹੜਾ ਭਜਨ ਆ। ਤੇ ਮੈਂ ਉਮੀਦ ਕਰੂੰਗਾ ਕਿ ਜਿਸ ਮਸਤੀ ਦੇ ਨਾਲ ਅਸੀਂ ਗਾਇਆ, ਕਿਉਂਕਿ ਭੋਲਾ ਜੀ ਬੂਟੀ ਜਾਂ ਭੋਲਾ ਜੀ ਬੂਟੀ ਗਾਉਂਦੇ ਹਾਂ ਨਾ ਆਪਾਂ, ਤਾਂ ਭੋਲਾ ਜੀ ਕੀ ਬੂਟੀ ਮੈਂ ਤੋ ਖੂਬ ਲਗਾਊਂ ਡਿਊਟੀ, ਤੇ ਉਸ ਜਿਹੜੀ ਆਪਾਂ ਨੂੰ ਮਸਤੀ ਚਾਹੀਦੀ ਆ। ਤੇ ਮੈਂ ਕਹਿੰਦਾ ਜੀ ਜਦੋਂ ਤੁਸੀਂ ਕਾਵੜ ਲੈ ਕੇ ਜਾਓ ਤੇ ਕਿਤੇ ਵੀ ਮੰਦਿਰ 'ਚ ਲੱਗੇ ਨਾ ਇਹ ਭਜਨ, ਤਾਂ ਮੈਂ ਕਿਹਾ ਸਰ ਝੂਮ ਨਾ ਉੱਠੋ ਤੁਸੀਂ ਇੱਕ ਇੱਕ। ਤੇ ਮੈਂ ਕਹਿੰਦਾ ਜੀ ਕਿਆ ਬਾਤ ਹੈ ਜੀ, ਉਸਤਾਦ ਜੀ ਕਿਰਪਾ ਹੀ ਆ ਮੇਰੇ ਤੇ। ਤੇ ਬਾਕੀ ਦੇਖੋ ਹੁਣ ਜਿਹੜੇ ਪਬਲਿਕ ਆ, ਉਹਨਾਂ ਦੀ ਕਿਰਪਾ ਚਾਹੀਦੀ ਹੈ। ਉਸਤਾਦ ਜੀ ਨੇ ਕਿਰਪਾ ਕਰਤੀ ਦੇ ਕੇ ਮੈਨੂੰ ਆਪਦਾ ਥੋੜ੍ਹਾ ਬਹੁਤ ਅੰਸ਼ ਦਿੱਤਾ, ਮੈਨੂੰ ਆਪਣੇ ਜਿੰਨਾ ਵੀ ਗਿਆਨ ਸੀਗਾ ਇਹਨਾਂ ਦਾ, ਉਹਦਾ ਥੋੜ੍ਹਾ ਜਿਹਾ ਅੰਸ਼ ਦਿੱਤਾ ਮੈਨੂੰ ਉਹਨਾਂ ਨੇ ਆਪਦਾ। ਬਿਲਕੁਲ ਸਰ।
ਅਖੀਰ ਦੇ ਵਿੱਚ ਸਰੋਤਿਆਂ ਨੂੰ ਜਾਂ ਦਰਸ਼ਕਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜੀ?
ਸਰ, ਬੜੀ ਹੀ ਵਧੀਆ ਭੇਟ ਆ ਜੀ, ਬੜੀ ਹੀ ਇੱਕ ਝੂਮਣ ਵਾਲੀ ਭੇਟ ਆ। ਮੈਂ ਚਾਹੁੰਦਾ ਕਿ ਤੁਸੀਂ ਸਾਰੇ ਸਰ ਜਿੰਨੇ ਵੀ ਸਰੋਤਾ ਵੀਰ ਨੇ ਤੇ ਤੁਸੀਂ ਸੁਣੋ ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤਾਂ ਕਿ ਜਗਰਾਉਂ ਦਾ ਨਾਮ ਹੋ ਜੇ। ਇਹ ਪੂਰੇ ਹਿੰਦੁਸਤਾਨ 'ਚ ਭੇਟ ਚੱਲਣ ਵਾਲੀ ਜੀ, ਨਾ ਕਿ ਲੋਕਲ ਰਹੂਗੀ ਜਗਰਾਉਂ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਟਾਈਮ 'ਚ, ਇੱਕ ਜਾਂ ਦੋ ਦਿਨ ਤੱਕ, ਮੈਂ ਚਾਹੁੰਦਾ ਜੀ ਆਪਣੇ ਜਗਰਾਉਂ ਦਾ ਨਾਮ ਰੋਸ਼ਨ ਹੋ ਜੇ, ਪੂਰੇ ਹੀ ਹਿੰਦੁਸਤਾਨ ਦੇ ਵਿੱਚ ਭੇਟ ਚੱਲੇ ਤੇ ਸਾਰਾ ਹਿੰਦੁਸਤਾਨ ਭੇਟ ਸੁਣ ਕੇ ਆਪਣੀ ਝੂਮਣ ਲੱਗ ਜੇ ਜੀ। ਮੈਂ ਇਸ ਦੇ ਨਾਲ ਧੰਨਵਾਦ ਕਰਦਾ ਉਸਤਾਦ ਜੀ ਦਾ ਵੀ ਤੇ ਸਭ ਦਾ, ਜਿਹੜੇ ਵੀ ਮੇਰੇ ਦਰਸ਼ਕ ਵੀਰ ਨੇ, ਸਰੋਤਾਗਣ ਨੇ, ਸਭ ਦਾ ਆਪਣਾ ਧੰਨਵਾਦ ਕਰਦਾ ਜੀ। Thank you ਜੀ। ਰੱਬ ਖੈਰ ਰੱਖੇ ਸਭ ਦੀ, ਖੈਰ ਮੰਗਦੇ ਸਭ ਦੀ। ਓਕੇ, thank you ਬਾਈ, ਧੰਨਵਾਦ ਜੀ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸੋ ਬਸ ਇਹੀ ਕਿ ਸਾਡੀ ਤਾਂ ਗੁਜ਼ਾਰਿਸ਼ ਆ ਜੀ ਵੀ ਸਾਰਿਆਂ ਅੱਗੇ ਇਹੀ ਅਪੀਲ ਹੈ ਜੀ ਸਾਡੀ, ਇਹ ਭੋਲਾ ਜੀ ਦੀ ਬੂਟੀ ਜਿਹੜੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ।
ਠੀਕ ਹੈ।
ਬਸ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਸਾਰੀਆਂ, ਢੇਰ ਸਾਰੀਆਂ ਇਹਨਾਂ ਨੂੰ ਮੁਬਾਰਕਾਂ ਦੇਣ ਲੱਗਿਆ। ਸਾਡੇ ਜਿਹੜੇ ਮੰਗੀ ਸਿੱਧੂ ਜੀ, ਜਿਨ੍ਹਾਂ ਨੇ ਇਹਨਾਂ ਨੂੰ ਬਹੁਤ ਹੀ ਪਿਆਰ ਨਾਲ ਗਾਇਆ, ਤੇ ਜੋਗੇਸ਼ ਸ਼ਰਮਾ ਜੀ, ਜਿਨ੍ਹਾਂ ਨੇ ਇਹਨਾਂ ਨੂੰ ਬੜੀਆਂ ਹੀ ਧੁਨਾਂ ਦੇ ਕੇ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਦੋਨਾਂ ਨੇ ਗਾਇਆ। ਇਹਨਾਂ ਨੂੰ ਬਹੁਤ ਸਾਰੀਆਂ, ਢੇਰ ਸਾਰੀਆਂ ਮੁਬਾਰਕਾਂ ਮੈਂ ਦਿੰਦਾ ਵੀ ਇਹ ਜਿਹੜਾ ਭਗਤੀ ਸੰਗੀਤ ਦੇ ਨਾਲ ਜੁੜੇ ਰਹਿਣ, ਏਕਣੀ ਵੱਧ ਤੋਂ ਵੱਧ ਇਹ ਭੇਟਾਂ ਤੇ ਭਜਨ ਦਿੰਦੇ ਰਹਿਣ, ਜਿਹੜੇ ਕਿ ਪਬਲਿਕ ਵਿੱਚ ਆਉਣ ਅਤੇ ਵਧੀਆ ਤਰੀਕੇ ਨਾਲ, ਜਿਵੇਂ ਸੈਣੀ ਸ਼ਿਵ ਜੀ ਉਹਨਾਂ ਨੇ, ਕੀ ਨਾਂ ਜੀ ਆਪਣਾ? ਸੈਂਪੀ ਸਿੰਘ ਜੀ। ਇਹਨਾਂ ਨੇ ਵਾਈਡ ਪ੍ਰੋਡਕਸ਼ਨ, ਸੈਂਪੀ ਸਿੰਘ ਜੀ ਉਹਨਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਫਿਲਮਾਇਆ ਇਹਨਾਂ ਨੇ, ਤੇ ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਜਦੋਂ ਦੇਖੀ ਆ ਤਾਂ ਬਹੁਤ ਹੀ ਆਨੰਦ ਆਇਆ, ਤੇ ਮੈਂ ਫੇਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਜੋਗੇਸ਼ ਸ਼ਰਮਾ ਜੀ ਤੇ ਸਾਡਾ ਮੰਗੀ ਸਿੱਧੂ ਜੀ, ਬਹੁਤ ਬਹੁਤ ਇਹਨਾਂ ਧੰਨਵਾਦ ਜੀ, ਜਿਨ੍ਹਾਂ ਨੇ ਇਹ ਭਗਤੀ ਸੰਗੀਤ ਵਾਲਾ ਇੱਕ ਭਜਨ ਮਾਰਕੀਟ ਦੇ ਵਿੱਚ ਦਿੱਤਾ। ਧੰਨਵਾਦ ਜੀ।
ਨਮਸਤੇ, ਜੈ ਸਾਈਆਂ ਦੀ, ਜੈ ਬਾਬਾ ਬਰਫਾਨੀ, ਭੂਖੇ ਕੋ ਅੰਨ ਦੇ ਪਿਆਸੇ ਕੋ ਪਾਣੀ। ਤੋ ਬਹੁਤ ਹੀ ਪਿਆਰਾ ਭਜਨ ਵੀ ਭੋਲੇ ਜੀ ਕੀ ਬੂਟੀ, ਤੋ ਜਿਸ ਨੂੰ ਗਾਇਆ ਸਾਡੇ ਵੀਰ ਮੰਗੀ ਸਿੱਧੂ ਤੇ ਐਂਡ ਜੋਗੇਸ਼ ਸ਼ਰਮਾ ਜੀ, ਤੇ ਲਿਖਿਆ ਏ ਜੋਗੇਸ਼ ਸ਼ਰਮਾ ਜੀ ਦਾ, ਤੇ ਵੀਡੀਓ ਸ਼ੂਟ ਕੀਤਾ ਜੀ ਸਾਡੇ ਬਹੁਤ ਹੀ ਪਿਆਰੇ ਵੀਰ ਵੈਲ ਪ੍ਰੋਡਕਸ਼ਨ ਸੈਂਪੀ ਐਂਡ ਸੀਨ। ਤੇ ਬਹੁਤ ਹੀ ਜਲਦੀ ਮਦਦ ਕਰਦੇ ਨੇ ਇਹ ਕਲਾਕਾਰਾਂ ਦੀ, ਬਹੁਤ ਹੈਲਪ ਕਰਦੇ ਨੇ ਵੀਰ, ਤੇ ਇਹਨਾਂ ਨੂੰ ਤਰੱਕੀਆਂ ਕਾਮਯਾਬੀਆਂ ਬਖਸ਼ੇ ਮਾਲਕ ਇੱਦਾਂ ਹੀ, ਤਾਂ ਕਿ ਵੀ ਕਲਾਕਾਰਾਂ ਦੀ ਹੈਲਪ ਕਰਦੇ ਰਹਿਣ ਵਿਚਾਰੇ ਤੇ ਬੁਲੰਦੀਆਂ ਤੇ ਲੈ ਕੇ ਜਾਵੇ ਮਾਲਕ। ਤੇ ਭਜਨ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਣਾ ਚਾਹੀਦਾ ਤੁਹਾਡੇ ਦਿਓ, ਲਾਈਕ, ਕਮੈਂਟ, ਸ਼ੇਅਰ ਕਰਨਾ ਜੀ ਵੱਧ ਤੋਂ ਵੱਧ। ਤੇ ਜੈ ਮਸਤੇ, ਜੈ ਸਾਈਆਂ ਦੀ, ਜੈ ਬਾਬਾ ਭੋਲੇਨਾਥ।
ਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਬਾਜ ਸਿੰਘ ਬਾਜ, ਜਿਹਦੇ ਗੀਤ ਨੂੰ ਬੜਾ ਪਿਆਰ ਦਿੱਤਾ, ਬੈਠ ਬੂੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਬਹਿ ਗਏ, ਬਹਿ ਗਏ।
ਆਹ ਸਾਡੇ ਛੋਟੇ ਵੀਰ ਨੇ ਦੋਨੇ, ਮੰਗੀ ਸਿੱਧੂ ਜੀ ਤੇ ਰਜੇਸ਼ ਜੀ।
ਜੋਗੇਸ਼ ਸ਼ਰਮਾ ਜੀ।
ਜੋਗੇਸ਼ ਸ਼ਰਮਾ ਜੀ।
ਵਾਹ ਜੀ ਵਾਹ।
ਇਹਨਾਂ ਨੇ ਭੋਲੇ ਸ਼ੰਕਰ ਦੀ ਬੂਟੀ ਇੱਕ ਸੌਂਗ, ਧਾਰਮਿਕ ਸੌਂਗ ਕੀਤਾ ਹੈ। ਉਹ ਸਾਰਿਆਂ ਨੇ ਪਿਆਰ ਦੇਣਾ, ਲਾਈਕ, ਕਮੈਂਟ, ਸ਼ੇਅਰ ਕਰਨਾ ਵੱਧ ਤੋਂ ਵੱਧ। ਜਿੰਨੇ ਵੀ ਸਰੋਤੇ ਮੇਰੇ ਵੀਰ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪੱਤਰਕਾਰ ਸਾਹਿਬ ਸਾਡੇ ਵਿਚਕਾਰ ਆਏ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਜਗਰਾਵਾਂ ਵਾਲਾ। ਅੱਜ ਬਹੁਤ ਹੀ ਪਿਆਰਾ ਭਜਨ ਰਿਲੀਜ਼ ਹੋਇਆ ਭੋਲੇਨਾਥ ਜੀ ਦਾ, ਭੋਲਾ ਜੀ ਕੀ ਬੂਟੀ, ਜਿਨ੍ਹਾਂ ਨੂੰ ਗਾਇਆ ਸਾਡੇ ਬਾਈ ਜੋਗੇਸ਼ ਸ਼ਰਮਾ ਜੀ, ਸਾਡੇ ਬਾਈ ਮੰਗੀ ਸਿੱਧੂ ਜੀ, ਜਿਨ੍ਹਾਂ ਦੀ ਵੀਡੀਓ ਕੀਤੀ ਸਾਡੇ ਵੀਰ ਵਾਈਟ ਪ੍ਰੋਡਕਸ਼ਨ ਵਾਲਿਆਂ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਸ਼ਬਦ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰੋ। ਧੰਨਵਾਦ।
ਮੈਂ ਹਾਂ ਤੁਹਾਡਾ ਆਪਣਾ ਲਾਲੀ ਖਾਨ। ਅੱਜ ਮੇਰੇ ਲਾਡਲੇ ਸ਼ਾਗਿਰਦ ਜੋਗੇਸ਼ ਸ਼ਰਮਾ, ਨਾਲ ਉਹਨਾਂ ਦੇ ਸਾਥੀ ਕਲਾਕਾਰ ਮੰਗੀ ਸਿੱਧੂ, ਅੱਜ ਗਾਣਾ ਰਿਲੀਜ਼ ਕੀਤਾ ਭੋਲਾ ਜੀ ਦੀ ਬੂਟੀ। ਜਿਵੇਂ ਤੁਸੀਂ ਸਾਡੇ ਗਾਣੇ ਨੂੰ ਪਿਆਰ ਕਰਦੇ ਆ, ਉੱਦਾਂ ਇਹ ਭਜਨ ਨੂੰ ਵੀ ਤੁਸੀਂ ਰੱਜਵਾਂ ਪਿਆਰ ਦਿਓ। ਲਾਈਕ ਅਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਕਿੱਦਾਂ ਲੱਗਿਆ। ਜਿਉਂਦੇ ਵਸਦੇ ਰਹੋ, ਰੱਬ ਭਲਾ ਕਰੇ।
ਕੀ ਮਾਨ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਮੰਗੀ ਸਿੱਧੂ ਜੀ ਦਾ ਤੇ ਸਾਡੇ ਸਰ ਯੋਗੇਸ਼ ਸ਼ਰਮਾ ਜੀ ਦਾ ਇੱਕ ਭਜਨ ਆ ਰਿਹਾ, ਭੋਲਾ ਜੀ ਕੀ ਬੂਟੀ। ਸੋ ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਜਿਸ ਦੀ video white production team Saimpi and scene ਜੀ ਨੇ ਕੀਤੀ ਆ। ਸੋ ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਇੱਕ ਭਜਨ ਹੈ। ਸੋ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਵਾਈਟ ਪ੍ਰੋਡਕਸ਼ਨ ਟੀਮ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।